ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Fastway Sandesh. ਡੇਰਾ ਬਾਬਾ ਨਾਨਕ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਨੂੰ ਲੈ ਕੇ ਪਿੰਡਾਂ ਵਿੱਚ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਹਨ। ਡੇਰਾ ਬਾਬਾ ਨਾਨਕ ਦੇ BJP ਮੰਡਲ ਦੇ ਪ੍ਰਧਾਨ ਵਿਜੇ ਸੋਨੀ ਜੀ ਨੇ ਟਿਕਟ ਤੇ ਦਾਅਵਾ ਠੋਕ ਦਿੱਤਾ ਹੈ ਕਿ ਇਸ ਵਾਰ ਉਹ ਹਲਕਾ ਡੇਰਾ ਬਾਬਾ ਨਾਨਕ ਤੋਂ ਜਿਮਨੀ ਚੋਣਾਂ ਲੜਨਗੇ।
ਅੱਛਾ ਵਿਜੇ ਸੋਨੀ ਜੀ, ਤੁਸੀਂ ਕੋਰੀਡੋਰ ਦੇ ਪ੍ਰਧਾਨ ਵੀ ਜੀ ਔਰ ਸਮਾਜ ਸੇਵੀ ਜੀ ਤੇ BJP ਦੇ ਪ੍ਰਧਾਨ ਜੇ ਤੁਸੀਂ, ਤੇ ਸਰ ਜੇ ਤੁਹਾਨੂੰ ਮੰਨ ਲਓ ਵੀ ਇੱਧਰੋਂ BJP ਵੱਲੋਂ ਟਿਕਟ ਮਿਲਦੀ ਹੈ ਹਲਕਾ ਡੇਰਾ ਬਾਬਾ ਨਾਨਕ ਤੋਂ, ਤੇ ਸਰ ਕੀ ਕੀ ਕੰਮ ਕਰ ਕੀਤੇ ਜਾਣਗੇ?
ਬਿਊਰੋ ਰਿਪੋਰਟ, Fastway Sandesh.
ਸਰ, ਇਹ 'ਤੇ ਸਾਡੀ ਪਾਰਟੀ ਦਾ ਮੈਂ ਸ਼ੁਕਰਗੁਜ਼ਾਰ ਹੋਵਾਂਗਾ ਜੇ ਮੈਨੂੰ ਇਸ ਲਾਇਕ ਸਮਝੂਗੀ।
ਜੀ
ਠੀਕ ਹੈ ਜੀ, ਮੈਂ ਪਾਰਟੀ ਅੱਗੇ ਮੰਗ ਰੱਖਦਾ ਵਾਂ ਕਿ ਮੈਨੂੰ ਇੱਕ ਵਾਰੀ ਇੱਥੋਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇ।
ਜੀ
ਇਹ ਸਾਡੀ ਪਾਰਟੀ ਦੀ ਮਰਜ਼ੀ ਹੈ।
ਜੀ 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 ਜੀ
ਬਾਕੀ ਸਾਡੀ ਪਾਰਟੀ ਮੇਰਾ ਉਹ ਸਹਿਯੋਗ ਦੇ ਰਹੀ ਆ।
ਜੀ
ਬਾਕੀ ਜੇ ਮੈਨੂੰ ਇਹ ਟਿਕਟ ਦਿੰਦੇ ਇੱਥੋਂ ਦੀ, ਮੈਂ ਵੱਧ ਤੋਂ ਵੱਧ ਆਪਣੇ ਏਰੀਆ ਡਿਵੈਲਪਮੈਂਟ ਕਰਾਂ ਕਰਾਂਗਾ।
ਜੀ
ਸਾਡਾ ਡੇਰਾ ਬਾਬਾ ਨਾਨਕ ਬਹੁਤ ਪਸਰਿਆ ਹੋਇਆ ਹੈ।
ਜੀ ਜੀ ਜੀ
ਇੱਥੇ ਨਾ ਕੋਈ ਵਿੱਦਿਆ ਦੀ ਸੰਸਥਾ ਹੈਗੀ ਆ, ਨਾ ਕੋਈ ਇੱਥੇ ਕੋਈ ਹੈਗੀ ਆ ਕੋਈ ਇੰਡਸਟਰੀ ਏਰੀਆ, ਕੋਈ ਫੈਕਟਰੀ ਹੈਗੀ ਆ, ਨਾ ਕੋਈ ਇੱਥੇ ਚੰਗਾ ਵਧੀਆ ਹਸਪਤਾਲ ਹੈਗਾ ਵਾ, ਨਾ ਕੁੜੀਆਂ ਦਾ ਕਾਲਜ ਹੈਗਾ।
ਜੀ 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 ਜੀ
ਵਿੱਦਿਆ ਪੱਖੋਂ ਵੀ ਬਹੁਤ ਕਮਜ਼ੋਰ ਆ। ਅਤੇ ਆਪਾਂ ਆਪਣੀ ਪਾਰਟੀ ਕੋਲ ਇਹੋ ਮੰਗ ਰੱਖਾਂਗੇ ਕੋਈ ਨਾ ਕੋਈ ਸਾਡੇ ਏਰੀਏ ਨੂੰ ਦਿੱਤਾ ਜਾਵੇ।
ਜੀ ਸਰ, ਆਪਾਂ ਕਹਿਣਾ ਚਾਹਾਂਗੇ ਕਿ ਜੇ ਮੰਨ ਲਓ ਸਾਡਾ ਹਲਕਾ ਡੇਰਾ ਬਾਬਾ ਨਾਨਕ ਇੱਕ ਪਛੜਿਆ ਏਰੀਆ ਕਾਫੀ ਪੈ ਜਾਂਦਾ, ਸਾਡੇ ਇੱਧਰ ਬੇਰੁਜ਼ਗਾਰੀ ਬਹੁਤ ਜ਼ਿਆਦਾ ਆ। ਸਾਡੇ ਪੜ੍ਹੇ ਲਿਖੇ ਨੌਜਵਾਨ M A M A B Ed ਕੀਤੀ ਮੁੰਡਿਆਂ ਨੇ, ਕੁਝ ਵਿਦੇਸ਼ਾਂ 'ਚ ਵਿਦੇਸ਼ਾਂ ਚਲੇ ਗਏ ਨੇ, ਕੁਝ ਵਿਚਾਰੇ ਜਿਹੜੇ ਬੇਰੁਜ਼ਗਾਰ ਨੇ ਉਹ ਨਸ਼ਿਆਂ ਦੇ ਵੱਸ ਪੈ ਗਏ ਨੇ। ਸਰ, ਜੇ ਆਪਾਂ ਕੋਈ ਮੋਦੀ ਸਾਹਿਬ ਦੇ ਅਗਾੜੀ ਕੋਈ ਅਪੀਲ ਕਰੀਏ ਤਾਂ ਸਾਡੇ ਏਰੀਆ ਨੂੰ ਕੋਈ ਇੰਡਸਟਰੀ ਲੱਗ ਜੇ ਤਾਂ ਜੋ ਕਿ ਜਿਹੜੇ ਬੇਰੁਜ਼ਗਾਰ ਲੋਕ ਨੇ ਉਹਨਾਂ ਦੀ ਬੇਰੁਜ਼ਗਾਰੀ ਦੂਰ ਹੋ ਸਕੇ, ਕੀ ਕਹਿਣਾ ਚਾਹੋਗੇ ਸਰ ਇਸ ਬਾਰੇ?
ਸਰ, ਮੈਂ ਤਾਂ ਬਿੱਟੂ ਜੀ ਨੂੰ ਵੀ ਮਿਲਿਆ, ਆਪਣੇ ਮੰਤਰੀ ਜੀ ਨੂੰ ਵੀ। ਉਹਨਾਂ ਸਾਨੂੰ ਇਹ ਭਰੋਸਾ ਦਿੱਤਾ, ਸਾਡੇ ਬੱਬੂ ਜੀ ਹੈਗੇ, ਦਿਨੇਸ਼ ਬੱਬੂ ਜੀ ਵੀ, ਉਹਨਾਂ ਨੇ ਇੱਕ ਦੋ ਵਾਰ ਸਾਡੀ ਮੀਟਿੰਗ ਹੋ ਚੁੱਕੀ।
ਜੀ
ਉਹਨਾਂ ਸਾਨੂੰ ਪੂਰਾ ਭਰੋਸਾ ਦਿੱਤਾ ਕਿ ਤੁਹਾਡੇ ਡੇਰਾ ਏਰੀਆ ਨੂੰ ਵੱਧ ਤੋਂ ਵੱਧ ਵੱਧ ਤੋਂ ਵੱਧ ਡੇਰਾ ਏਰੀਆ ਨੂੰ ਡਿਵੈਲਪਮੈਂਟ ਕਰਾਂਗੇ, ਕਿਉਂਕਿ ਸਾਡਾ ਡੇਰਾ ਏਰੀਆ ਬਹੁਤ ਪਸਰਿਆ ਹੋਇਆ ਹੈ।
ਜੀ ਜੀ
ਕੋਈ ਕੁਝ ਬੱਚੇ ਸਾਡੇ ਬਾਹਰ ਚਲੇ ਗਏ ਆ, ਉਹ ਵੀ ਬੇਰੁਜ਼ਗਾਰੀ ਕਰਕੇ ਗਏ ਆ।
ਜੀ ਜੀ
ਜਿਹੜੇ ਇੱਥੇ ਆ ਉਹ ਨਸ਼ੇ ਦੀ ਦਲਦਲ 'ਚ ਫਸੇ ਹੋਏ ਹਨ।
ਜੀ
ਪਰ ਆਪਾਂ ਇਹ ਮੰਗ ਕਰਦੇ ਹਾਂ ਸਰਕਾਰਾਂ ਕੋਲ ਕਿ ਸਾਨੂੰ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਬਚਾਈ ਜਾ ਸਕੇ। ਜੇ ਨੌਜਵਾਨ ਪੀੜ੍ਹੀ ਬਚੂਗੀ ਸਾਡਾ ਤਾਂ ਹੀ ਦੇਸ਼ ਖੁਸ਼ਹਾਲੀ ਹੋ ਸਕਦਾ ਹੈ, ਤਾਂ ਹੀ ਭਵਿੱਖ ਵਧ ਸਕਦਾ ਵਾ।
ਜੀ ਜੀ ਠੀਕ ਹੈ ਜੀ।
ਬਾਕੀ ਸਾਰਿਆਂ ਦਾ ਮੈਂ ਰਾਮ ਰਾਮ, ਸਤਿ ਸ਼੍ਰੀ ਅਕਾਲ ਬੁਲਾਉਂਦਾ ਜੀ। ਬਹੁਤ ਬਹੁਤ ਧੰਨਵਾਦ ਫਾਸਟ ਵੀ ਟੀ ਵੀ ਦਾ, ਜਿਹਨਾਂ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚਾਈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।